ਸਤਿ ਸ਼੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਜੱਥੇਦਾਰ ਗੁਰਚਰਨ ਸਿੰਘ ਟੌਹੜਾ ਇੰਸਟੀਚਿਊਟ, ਜਿਹੜੀ ਗੁਰਦੁਆਰਾ ਬਹਾਦਰਗੜ੍ਹ ਸਾਹਿਬ ਦੇ ਬਿਲਕੁਲ ਨਾਲ ਹੈ ਔਰ ਬਹੁਤ ਵਧੀਆ ਇਮਾਰਤ, ਜਿਹੜੀ ਸਿੱਖ ਜਿਵੇਂ ਖਾਲਸਾ ਕਾਲਜ ਅੰਮ੍ਰਿਤਸਰ ਹੈ, ਉਸ ਤਰ੍ਹਾਂ ਦੀ ਇਮਾਰਤ ਹੈ, ਬਹੁਤ ਖੂਬਸੂਰਤ। ਜਿਹੜੇ ਕੁਝ ਚੰਗੇ ਕੰਮ ਮੈਂ ਸਮਝਦਾ ਕੀਤੇ ਗਏ ਨੇ ਅਕਾਲੀਆਂ ਵੱਲੋਂ, ਤਾਂ ਇਹ ਜਿਹੜਾ ਇੰਸਟੀਚਿਊਟ ਬਣਾਉਣਾ ਉਹਨਾਂ ਚੋਂ ਇੱਕ ਗੱਲ ਹੈ। ਇਹੋ ਜਿਹੇ ਕੰਮ ਦੀ ਲੋੜ ਹੁੰਦੀ ਹੈ। ਬਾਕੀ ਜਿਹੜਾ ਗੁਰੂ ਘਰਾਂ 'ਚ ਪੱਥਰ ਲਾਉਣਾ, ਉਹ ਲਾਈ ਚਲੋ, ਉਹਦੇ 'ਤੇ ਕੋਈ ਉਹ ਇਤਰਾਜ਼ ਨਹੀਂ ਕਿਸੇ ਨੂੰ, ਪਰ ਕੰਮ ਤਾਂ ਇਸ ਤਰ੍ਹਾਂ ਦੇ ਨੇ, ਇਸ ਤਰ੍ਹਾਂ ਦੀ ਪੜ੍ਹਨ ਲਿਖਣ ਵਾਲੇ ਪਾਸੇ ਕੌਮ ਨੂੰ ਪਾਉਣ ਦੀ ਲੋੜ ਹੈ। ਖੈਰ, ਅੱਜ ਮੈਂ ਮਸਲਾ ਇਹ ਨਹੀਂ ਕਰ ਰਿਹਾ। ਮੇਰੀ ਗੱਲ ਤਾਂ ਇਹ ਹੈ ਕਿ ਅੱਜ 12:30 ਵਜੇ ਉੱਥੇ ਮੀਟਿੰਗ ਰੱਖੀ ਹੋਈ ਸੀ ਸੱਤ ਮੈਂਬਰੀ ਕਮੇਟੀ ਦੀ। ਧਾਮੀ ਸਾਹਿਬ ਪਹਿਲਾਂ ਹੀ ਲਿਖ ਕੇ ਦੇ ਆਏ ਸੀ ਕਿ ਜੀ ਜਥੇਦਾਰ ਸਾਹਿਬ, ਮੈਨੂੰ ਤਾਂ ਫਾਰਗ ਕਰ ਦਿਓ, ਮੈਂ ਪ੍ਰਧਾਨਗੀ ਤੋਂ ਵੀ ਅਸਤੀਫਾ ਦਿੰਦਾ, ਇੱਧਰੋਂ ਵੀ ਦਿੰਦਾ। ਇਹਦਾ ਮਤਲਬ ਛੇ ਰਹਿ ਗਏ। ਮੀਟਿੰਗ ਤੋਂ ਪਹਿਲਾਂ ਪਤਾ ਲੱਗ ਗਿਆ ਕਿ ਕਿਰਪਾਲ ਸਿੰਘ ਬਡੂੰਗਰ ਨੇ ਵੀ ਕਹਿ ਤਾ, ਹਾਲਾਂਕਿ ਉਹਨਾਂ ਕੋਲ ਖਾਸ ਰੀਜ਼ਨ ਨਹੀਂ ਸੀ। ਜੋ ਮੈਂ ਉਹਨਾਂ ਦਾ ਅਸਤੀਫਾ ਪੜ੍ਹਿਆ, ਉਹਦੇ 'ਚ ਤਾਂ ਬਸ ਇੰਨੀ ਗੱਲ ਹੀ ਕਹੀ ਕਿ ਜੀ ਧਾਮੀ ਸਾਹਿਬ ਨੇ ਅਸਤੀਫਾ ਦਿੱਤਾ, ਪਹਿਲੀਆਂ ਦੋ ਮੀਟਿੰਗਾਂ ਬਿਲਕੁਲ ਬੇਸਿੱਟਾ ਰਹੀਆਂ, ਇਹ ਮੀਟਿੰਗ ਵੀ ਕੋਈ ਜ਼ਿਆਦਾ ਨਿਸ਼ਚਤਾ ਨਜ਼ਰ ਨਹੀਂ ਆਉਂਦੀ ਤੇ ਮੈਨੂੰ ਵੀ ਤੁਸੀਂ ਜਿਹੜਾ ਹੈ ਇਸ ਤੋਂ ਫਾਰਗ ਕਰੋ ਜੀ ਜਥੇਦਾਰ ਸਾਹਿਬ। ਜਿਹੜੀ ਦੋਨੇ ਪ੍ਰਧਾਨ, ਦੋਨੇ ਸਾਬਕਾ ਪ੍ਰਧਾਨ ਸ਼੍ਰੋਮਣੀ ਕਮੇਟੀ ਦੇ, ਉਹ ਇਹ ਸੱਤ ਮੈਂਬਰੀ ਕਮੇਟੀ ਤੋਂ ਬਾਹਰ ਹੋ ਗਏ ਤੇ ਫਿਰ ਰਹਿ ਗਏ ਪੰਜ ਮੈਂਬਰ, ਤੇ ਪੰਜ ਮੈਂਬਰ ਉੱਥੇ ਹਾਜ਼ਰ ਸੀ। ਮੈਂ ਉੱਥੇ ਗਿਆ, 12:30 ਵਜੇ ਮੀਟਿੰਗ ਰੱਖੀ ਸੀ, ਮੈਂ ਵੀ 12:30 ਪਹੁੰਚਿਆ ਉੱਥੇ ਤੇ ਮੇਰੀ ਮੁਲਾਕਾਤ ਉੱਥੇ ਜਦੋਂ ਮੈਂ ਗਿਆ ਤੇ ਮਨਪ੍ਰੀਤ ਇਆਲੀ ਵੀ, ਮੀਡੀਆ ਦਾ ਇਕੱਠ ਸੀ, ਅਲੱਗ-ਅਲੱਗ ਚੈਨਲ ਵਾਲੇ ਖੜ੍ਹੇ ਜਿਹੜਾ ਹੈ ਉਹ ਬਾਈਟ ਲੈ ਰਹੇ ਸੀ ਤੇ ਦੂਜੇ ਪਾਸੇ ਗੁਰਪ੍ਰਤਾਪ ਸਿੰਘ ਵਡਾਲਾ ਵੀ ਬਾਈਟ ਦੇ ਰਹੇ ਸੀ। ਵੈਸੇ ਮੈਂ ਤੁਹਾਨੂੰ ਇੱਥੇ ਇੱਕ ਗੱਲ ਦੱਸਾਂ ਕਿ ਗੁਰਪ੍ਰਤਾਪ ਸਿੰਘ ਵਡਾਲਾ ਦੀ ਮੈਨੂੰ ਇਹ ਖੂਬੀ ਲੱਗੀ ਕਿ ਜਿਸ ਨੇ ਵੀ ਉਹਨਾਂ ਨੂੰ ਪੁੱਛਿਆ, ਬੜਾ ਉਹਨਾਂ ਨੇ ਜ਼ਬਤ ਨਾਲ, ਆਰਾਮ ਦੇ ਨਾਲ ਔਰ ਬਿਨਾਂ ਕਿਸੇ ਮਤਲਬ ਤੇਜ਼ੀ ਦੇ, ਜਿਵੇਂ ਮਨਪ੍ਰੀਤ ਇਆਲੀ 'ਚ ਨਜ਼ਰ ਆਈ। ਹਾਲਾਂਕਿ ਮੀਟਿੰਗ ਤੋਂ ਹਾਲੇ ਤਾਂ ਬੰਦੇ ਨੂੰ, ਹਾਲੇ ਤਾਂ ਇਕਬਾਲ ਸਿੰਘ ਝੁੰਦਾ ਵੀ ਨਹੀਂ ਆਏ ਸੀ, ਤੇ ਉਹ ਬੜੀ ਜਲਦੀ ਜਲਦੀ ਕਰ ਰਹੇ ਸੀ। ਲੇਕਿਨ ਗੁਰਪ੍ਰਤਾਪ ਵਡਾਲਾ ਨੇ ਸਭ ਨਾਲ, ਚਾਹੇ ਵੱਡਾ ਚੈਨਲ ਚਾਹੇ ਛੋਟਾ ਚੈਨਲ ਕੋਈ ਜਾਣਦਾ ਸੀ ਉਹਨਾਂ ਨੂੰ, ਮੈਂ ਦੇਖੀ ਗਿਆ ਕਿ ਉਹਨਾਂ ਨੇ ਸਭ ਨਾਲ ਗੱਲ ਕੀਤੀ ਤੇ ਆਪਣੀ ਗੱਲ ਰੱਖੀ, ਅਸਤੀਫੇ ਬਾਰੇ ਵੀ, ਮੀਟਿੰਗ ਬਾਰੇ ਵੀ। ਫਿਰ ਮੌਕਾ ਮਿਲ ਗਿਆ, ਮੇਰੇ ਨਾਲ ਵੀ ਲਾਏ 5-4 ਮਿੰਟ ਤੇ ਮੈਂ ਗੱਲ ਕੀਤੀ। ਮੈਂ ਕਿਹਾ ਵੀ ਗੱਲ ਤਾਂ ਇਹ ਹੈ, ਤੁਸੀਂ ਕਹੀ ਜਾਂਦੇ ਹੋ ਉੱਥੇ ਕਿ ਅਨੈਤਿਕ ਕਾਰਨਾਂ ਕਰਕੇ ਜਥੇਦਾਰ ਸਾਹਿਬ ਧਾਮੀ ਨੇ ਅਸਤੀਫਾ ਦੇ ਦਿੱਤਾ। ਮੈਂ ਕਿਹਾ ਦੇਖੋ, ਗੱਲ ਇਹ ਹੈ, ਉਹ ਸਭ ਨੂੰ ਪਤਾ ਹੈ ਕਿ ਸਿਆਸੀ, ਉਹ ਕਹਿੰਦੇ ਇਹ ਤਾਂ ਸਾਨੂੰ ਵੀ ਪਤਾ ਹੈ, ਕਾਰਨ ਤਾਂ ਸਿਆਸੀ ਹੈ, ਪਰ ਉਹਨਾਂ ਨੇ ਕਿਹਾ ਅਸੀਂ ਮੀਡੀਆ 'ਚ ਕਹਿ ਦਿੰਦੇ ਹਾਂ, ਤੋ ਇਸ ਕਰਕੇ ਇਹੋ ਜਿਹੀਆਂ ਗੱਲਾਂ ਸਾਡੀਆਂ ਹੋਈਆਂ। ਖੈਰ, ਝੁੰਦਾ ਸਾਹਿਬ ਉਦੋਂ ਨਹੀਂ ਆਏ ਸੀ, ਥੋੜ੍ਹਾ ਲੇਟ ਆਏ। ਸੋ ਪੰਜ ਮੈਂਬਰ ਪੂਰੇ ਹੋ ਗਏ। ਪੰਜ ਮੈਂਬਰਾਂ ਨੇ ਮੀਟਿੰਗ ਕੀਤੀ। ਪਹਿਲਾਂ ਵਾਂਗ ਨਹੀਂ ਹੋਈ ਮੀਟਿੰਗ, ਕੋਈ ਬਹੁਤ ਲੰਬੀ ਮੀਟਿੰਗ ਚੱਲੀ, ਉਹ ਤਾਂ ਬੜੀ ਜਲਦੀ, ਮੇਰਾ ਖਿਆਲ ਹੈ 2:30 ਵਜੇ ਤੱਕ ਖਤਮ ਵੀ ਹੋ ਗਈ। ਜੇ 1 ਵਜੇ ਸ਼ੁਰੂ, ਡੇਢ ਕੁ ਘੰਟੇ 'ਚ ਖਤਮ, 12:30 ਤੱਕ ਪੂਰੇ ਮੈਂਬਰ ਹੋਏ ਨਹੀਂ ਸੀ। ਤੇ ਉਦੋਂ ਬੀਬੀ ਸਤਵੰਤ ਕੌਰ ਆ ਕੇ ਬੈਠੇ ਸੀ, ਇਹ ਬਾਹਰ ਸੀ, ਫਿਰ ਸੰਤਾ ਸਿੰਘ ਉਮੈਦਪੁਰੀ, ਫਿਰ ਇਹ ਉਹ ਝੁੰਦਾ ਸਾਹਿਬ ਤੇ ਉਹ ਆ ਕੇ। ਚਲੋ ਮੀਟਿੰਗ ਹੋਈ। ਮੀਟਿੰਗ ਤੋਂ ਬਾਅਦ ਇਕਬਾਲ ਸਿੰਘ ਝੁੰਦਾ, ਉਹਨਾਂ ਨੇ ਪ੍ਰੈਸ ਨੂੰ ਪਹਿਲਾਂ ਬਰੀਫ ਕੀਤਾ, ਫਿਰ ਉਹਨਾਂ ਨੇ ਮਾਈਕ ਜਿਹੜਾ ਹੈ ਕਰਤਾ ਗੁਰਪ੍ਰਤਾਪ ਵਡਾਲਾ ਵੱਲ ਔਰ ਫਿਰ ਮਨਪ੍ਰੀਤ ਇਆਲੀ। ਗੱਲ ਮੈਨੂੰ ਜਿਹੜੀ ਸਹੀ ਚੰਗੀ ਲੱਗੀ ਕਿ ਪੰਜ ਮੈਂਬਰ ਬਿਲਕੁਲ ਹੀ ਸਹਿਮਤ ਸੀ ਇਸ ਗੱਲ ਤੇ ਕਿ ਜੀ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਅਸੀਂ ਜਿਵੇਂ ਅਕਾਲ ਤਖਤ ਸਾਹਿਬ ਦਾ ਹੁਕਮ ਹੋਇਆ ਸੀ ਉਵੇਂ ਕਰਨ ਨੂੰ ਤਿਆਰ ਸੀ ਤੇ ਹੁਣ ਵੀ ਤਿਆਰ ਹੈ, ਲੇਕਿਨ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਉਹ ਸਹਿਯੋਗ ਨਹੀਂ ਦੇ ਰਿਹਾ। ਹਾਂ, ਇਹਦੇ ਵਿੱਚ ਇੱਕ ਗੱਲ ਹੋਰ ਗੁਰਪ੍ਰਤਾਪ ਵਡਾਲਾ ਨੇ ਦੱਸੀ ਕਿ ਧਾਮੀ ਸਾਹਿਬ ਨੂੰ ਫੋਨ ਕੀਤਾ ਕਿ ਤੁਸੀਂ, ਮੈਂ ਵੀ ਪੁੱਛਿਆ ਸੀ ਕਿ ਆਉਣਗੇ, ਕਹਿੰਦੇ ਜੀ ਪਤਾ ਨਹੀਂ ਮੈਂ ਕਰਦਾ। ਉਹਨਾਂ ਨੇ ਗੱਲ ਕੀਤੀ ਤੇ ਧਾਮੀ ਸਾਹਿਬ ਕਹਿੰਦੇ ਵੀ ਮੈਂ ਜਥੇਦਾਰ ਸਾਹਿਬ ਕੋਲ ਆਪਦਾ ਦੇ ਕੇ ਜਦੋਂ ਆਇਆ ਤਾਂ ਉਹਨਾਂ ਨੇ ਮੈਨੂੰ ਨਹੀਂ ਕਿਹਾ ਵੀ ਤੁਸੀਂ ਜਾ ਕੇ ਮੀਟਿੰਗ ਕਰੋ, ਜੇ ਉਹ ਕਹਿ ਦਿੰਦੇ ਤਾਂ ਮੈਂ ਜ਼ਰੂਰ ਆ ਜਾਂਦਾ। ਮਤਲਬ ਇੱਕ ਬਹਾਨੇਬਾਜ਼ੀ ਜੀ ਧਾਮੀ ਸਾਹਿਬ ਦੀ। ਤਾਂ ਆਪਾਂ ਬਹੁਤ ਵਾਰੀ ਗੱਲ ਕਰ ਲਈ ਤੇ ਹੁਣ ਤਾਂ ਖੈਰ ਕੀ ਪਾਪ ਧੋਣੇ ਨੇ, ਜੋ ਕੁਛ ਹੋਇਆ ਉਹ ਤਾਂ ਸਾਹਮਣੇ ਹੀ ਹੈ ਸਭ ਦੇ। ਖੈਰ, ਤੇ ਮੀਟਿੰਗ ਤੋਂ ਬਾਅਦ ਜਦੋਂ ਇਹਨਾਂ ਨੇ ਸਾਰੀ ਗੱਲ ਕੀਤੀ, ਪਹਿਲਾਂ ਇਕਬਾਲ ਸਿੰਘ ਝੁੰਦਾ ਨੇ ਤੇ ਫਿਰ ਵਡਾਲਾ ਸਾਹਿਬ ਨੇ ਤਾਂ ਗੱਲ ਤਾਂ ਉਹੀ ਕਹੀ, ਫਿਰ ਮਨਪ੍ਰੀਤ ਇਆਲੀ ਨੇ, ਤਿੰਨੇ ਬੋਲੇ ਨੇ ਤੇ ਉਹਨਾਂ ਨੇ ਕਿਹਾ ਕਿ ਜੀ ਦੇਖੋ, ਅਸੀਂ ਸਮਰਪਿਤ ਹਾਂ, ਅਸੀਂ ਪਹਿਲਾਂ ਵੀ ਸਮਰਪਿਤ ਸੀ, ਹੁਣ ਵੀ ਹਾਂ, ਤੇ ਹੁਣ ਅਸੀਂ ਸਾਰੀ ਗੱਲਬਾਤ ਜਿਹੜੀ ਹੈ ਉਹ ਲਿਖਤੀ ਰੂਪ 'ਚ ਦੇ ਰਹੇ ਹਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ, ਉਹ ਜਿਵੇਂ ਅੱਗੇ ਹੁਕਮ ਕਰਨਗੇ ਉਵੇਂ ਅਸੀਂ ਕਰਾਂਗੇ। ਇਹ ਉਹਨਾਂ ਨੇ ਗੱਲ ਕੀਤੀ। ਔਰ ਉਹ ਜਿਹੜੀ ਲਿਖਤੀ ਰੂਪ ਹੈ ਉਹ ਤਾਂ ਬੀਬੀ ਸਤਪੰਤ ਕੌਰ ਨੇ ਜਾਣਾ ਹੀ ਹੈ ਅੰਮ੍ਰਿਤਸਰ, ਉਹਨੂੰ ਫੜਾਤਾ ਤੇ ਵੀ ਤੁਸੀਂ ਜਾ ਕੇ ਗਿਆਨੀ ਰਘਬੀਰ ਸਿੰਘ ਨੂੰ ਦੇ ਦਿਓ, ਨਾਲੇ ਮੁਲਾਕਾਤ ਦਾ ਸਮਾਂ ਮੰਗ ਲਿਆ। ਹੁਣ ਗੱਲ ਤਾਂ ਇਹ ਹੈ ਕਿ ਗਿਆਨੀ ਰਘਬੀਰ ਸਿੰਘ ਤੇ ਪ੍ਰੈਸ਼ਰ ਤਾਂ ਖੈਰ ਹੈ ਹੀ ਹੈ, ਸਿਚੁਏਸ਼ਨ ਐਸੀ ਹੈ। ਤੇ ਹੁਣ ਵੈਸੇ ਤਾਂ ਜਿਹੜੀ ਸੱਚੀ ਗੱਲ ਹੈ ਕਿ ਜਿਸ ਵੇਲੇ ਇਹ ਕਮੇਟੀ ਬਣ ਰਹੀ ਸੀ, ਥੋੜ੍ਹਾ ਜਿਹਾ ਹੋਮਵਰਕ ਹੋਰ ਕੀਤਾ ਹੁੰਦਾ, ਉਹ ਫਿਰ ਸ਼ਾਇਦ ਇਹ ਨਾ ਹੁੰਦੀ। ਉਦੋਂ ਉਹਨਾਂ ਨੇ ਸੋਚਿਆ ਉਹ ਵੀ ਚਲ ਦੋਨੇ ਧੜਿਆਂ ਦੇ, ਉਹਨਾਂ ਦੇ ਜ਼ਿਆਦਾ ਲੈ ਲਓ, ਇੱਧਰ ਉਹਨਾਂ ਦੇ ਦੋ ਲੈ ਲਏ ਤੇ ਧਾਮੀ ਸਾਹਿਬ ਲੈ ਲਏ, ਚਲੋ ਉਹ ਤੋਂ ਬਾਅਦ ਬਡੂੰਗਰ ਸਾਹਿਬ ਪਾ ਲਏ ਤੇ ਇਕਬਾਲ ਸਿੰਘ ਝੁੰਦਾ ਤਾਂ ਹੈ ਹੀ ਉਹਨਾਂ ਦੇ ਨਾਲ ਸੀ ਤੇ ਮਨਪ੍ਰੀਤ ਇਆਲੀ ਪਾ ਲਿਆ ਵੀ ਲੋਕਾਂ ਨੂੰ ਲੱਗੇ ਵੀ ਨਿਰਪੱਖ ਜਿਹੇ ਬੰਦੇ ਪਾ ਲਏ। ਤਾਂ ਉਹ ਸਾਰੀ ਗੱਲ 'ਚ ਮੈਨੂੰ ਲੱਗਦਾ ਕਿ ਥੋੜ੍ਹਾ ਜਿਹਾ ਉੱਥੇ ਕਾਹਲੀ ਹੋਈ ਹੈ। ਹੋਰ ਜਿਹੜੇ ਜੇ ਤੂੰ ਪਤਾ ਹੀ ਸੀ ਵੀ ਧੜੇਬੰਦੀ ਵਾਲੇ ਬੰਦੇ ਕਿਵੇਂ ਨਿਰਪੱਖ ਹੋ ਕੇ ਇੱਕ ਦੂਜੇ ਦੇ ਆਪਦੇ ਆਪਦੇ ਧੜੇ ਦਾ ਪੱਖ ਪੂਰਨਗੇ, ਉਹ ਨਜ਼ਰ ਵੀ ਆਇਆ, ਨਹੀਂ ਸਹਿਯੋਗ ਦਿੱਤਾ। ਹਾਲਾਂਕਿ ਇੱਥੇ ਸਾਨੂੰ ਕਹਿਣਾ ਪਏਗਾ ਕਿ ਜਦੋਂ ਬਹੁਤ ਸਾਰੇ ਲੋਕ ਕਹਿੰਦੇ ਨੇ ਵੀ ਇਹ ਅਕਾਲੀ ਏਕਤਾ ਸੀ ਦੋਨੇ ਤਰ੍ਹਾਂ 'ਚ, ਨਾ ਕਿ ਪੰਥਕ ਏਕਤਾ ਸੀ। ਜੇ ਪੰਥਕ ਏਕਤਾ ਹੁੰਦੀ ਤਾਂ ਬਾਕੀ ਹੋਰ ਧੜੇ ਜਿਹੜੇ ਬਾਹਰ ਬੈਠੇ ਨੇ ਉਹਨਾਂ ਨੂੰ ਵੀ ਬੁਲਾਇਆ ਜਾਂਦਾ। ਇਹ ਦੋਨੇ ਦਲਾਂ ਨੂੰ ਵੀ ਕਿਹਾ ਸੀ ਵੀ ਤੁਸੀਂ ਆਪਣੇ ਆਪਦੇ ਬਾਗੀ ਤੇ ਦਾਗੀ ਦੋਨੇ ਝੋਲੇ ਸਮੇਟੋ, ਦੋਨਾਂ ਦੀ ਏਕਤਾ ਦੀ ਗੱਲ, ਕਿਉਂਕਿ ਸ਼ਿਕਾਇਤ ਉਹਨਾਂ ਨੇ ਕੀਤੀ ਸੀ, ਅਸੀਂ ਦੋਨਾਂ ਬਾਰੇ ਉਹਨਾਂ ਨੇ ਗੱਲ ਕੀਤੀ ਸੀ, ਦੋਨਾਂ ਦੇ ਬੰਦੇ ਲੈ ਲਏ ਤੇ ਬੰਦੇ ਕੋਈ ਸਾਂਝੇ ਮਿਲੇ ਨਹੀਂ ਹੋਣੇ ਜਾਂ ਤਾਂ ਉਹਨਾਂ ਨੂੰ, ਜੇ ਕਿਤੇ ਸਾਂਝੇ ਬੰਦੇ ਲਏ ਹੁੰਦੇ ਜਾਂ ਉਸ ਤਰ੍ਹਾਂ ਦੇ ਬੰਦੇ ਲਏ ਹੁੰਦੇ, ਜਾਂ ਪਤਾ ਨਹੀਂ ਹੁਣ ਉਹ ਧਾਮੀ ਸਾਹਿਬ ਬਾਰੇ ਉਹਨਾਂ ਨੇ ਕੀ ਸੋਚਿਆ, ਜਥੇਦਾਰ ਸਾਹਿਬਾਨ ਨੇ, ਸਿੰਘ ਸਾਹਿਬਾਨ ਨੇ ਕਿ ਇਹਨਾਂ ਨੂੰ ਲੈ ਲਓ, ਤੇ ਜੇ ਕੋਈ ਮਤਲਬ ਉੱਥੇ ਉਹਨਾਂ ਦੀ ਚੁਆਇਸ ਵੱਖਰੀ ਵੀ ਹੋ ਸਕਦੀ ਸੀ। ਇਹ ਬਤੌਰ ਪ੍ਰਧਾਨ ਤਾਂ ਉਹ ਬਣਾਏ ਨਹੀਂ ਸੀ ਇਸ 'ਚ। ਤੋ ਇਹ ਸਾਰੀ ਗੱਲਬਾਤ ਉਦੋਂ ਪਹਿਲਾਂ ਵੀ ਉਹਨਾਂ ਦੇ ਜਦੋਂ ਦੇ ਇਹ ਮਸਲਾ ਸ਼ੁਰੂ ਹੋਇਆ ਸੀ 2 ਦਸੰਬਰ ਤੋਂ ਪਹਿਲਾਂ ਦਾ, ਤਨਖਾਹੀਆ ਕਰਾਰ ਦੇਣ ਤੋਂ ਪਹਿਲਾਂ ਦਾ ਹੀ ਉਹਨਾਂ ਦੇ ਬਾਰੇ ਤਾਂ ਪਤਾ ਹੀ ਸੀ ਵੀ ਉਹ ਕਿਹਦਾ ਪੱਖ ਪੂਰਦੇ ਨੇ, ਕਿਹਦੇ ਨਾਲ ਚੱਲਦੇ ਨੇ, ਕਿਹਦੇ ਸੰਕੇਤ, ਕਿਹਦੇ ਇਸ਼ਾਰੇ ਉਡੀਕਦੇ ਰਹਿੰਦੇ ਨੇ, ਸਭ ਨੂੰ ਪਤਾ ਸੀ ਇਹ ਗੱਲ ਦਾ। ਖੈਰ ਚਲੋ, ਜਿਹੜੀ ਗੱਲ ਹੋਈ, ਜੇ ਕਿਤੇ ਹੋਰ ਹੁੰਦੇ ਤਾਂ ਫਿਰ 2 ਮਹੀਨੇ 2 ਦਿਨ ਨਾ ਲੱਗਦੇ ਮੀਟਿੰਗ ਕਰਨ ਤੇ। ਯਾਨੀ ਜਿਹੜੀ ਮੀਟਿੰਗ 2 ਫਰਵਰੀ ਨੂੰ ਹੁੰਦੀ ਹੈ, 2 ਮਹੀਨੇ 2 ਦਿਨ ਬਾਅਦ ਹੁੰਦੀ ਹੈ ਨਾ, ਤੇ ਉਹਨਾਂ ਨੇ ਤਾਂ ਨਾਲ ਦੀ ਨਾਲ ਭਰਤੀ ਕਰਨ ਲਈ ਕਿਹਾ ਸੀ, ਤੇ ਉੱਧਰੋਂ ਤਾਂ ਭਰਤੀ ਪੂਰੀ ਲਗਭਗ ਪੂਰੀ ਹੋ ਗਈ, ਫਿਰ ਮੀਟਿੰਗ ਨੂੰ ਪੋਸਟਪੋਨ ਕਰਨਾ, ਕਿਤੇ ਨਾ ਕਿਤੇ ਧਾਮੀ ਸਾਹਿਬ ਜਵਾਬਦੇਹ ਹੋਣਗੇ ਕੌਮ ਦੇ ਸਾਹਮਣੇ। ਇਸ ਤਰ੍ਹਾਂ ਨਹੀਂ ਗੱਲ ਹੈ। ਜੇ ਤੁਸੀਂ ਕਹੋ ਕਿ ਇੱਕ ਇਤਿਹਾਸ ਕਿਸੇ ਨੂੰ ਮਾਫ ਕਰਦਾ, ਸਾਰੀਆਂ ਗੱਲਾਂ ਸਾਹਮਣੇ ਆਉਂਦੀਆਂ, ਹੁਣ ਪਿਛਲੀਆਂ ਗੱਲਾਂ ਨਹੀਂ ਅਸੀਂ ਯਾਦ ਕਰਦੇ। ਮਤਲਬ ਇਹ ਤਾਂ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ। ਆਹ ਦੇਖ ਲਓ ਤੁਸੀਂ, ਰੂੜ ਸਿੰਘ ਨੇ ਜਿਹੜਾ ਸਰੋਪਾ ਦਿੱਤਾ ਸੀ ਉਹਨੂੰ, ਡਾਇਰ ਨੂੰ, ਹੁਣ ਤੱਕ ਆਪਣੇ ਯਾਦ ਕਰਦੇ, ਉਹਦੇ ਖਾਨਦਾਨ ਨੂੰ ਨਾਲ ਦੀ ਨਾਲ ਨਿੰਦਦੇ ਜਦੋਂ ਮੌਕਾ ਮਿਲਦਾ। ਤੋ ਇਹ ਤਾਂ ਜ਼ਿੰਦਗੀ, ਇਹ ਤਾਂ ਜਿੰਨਾ ਚਿਰ ਬੰਦਾ ਰਹਿੰਦਾ ਉਨਾ ਚਿਰ ਨਾਲ ਹੀ ਚੱਲਦੇ ਨੇ। ਇਹ ਤਾਂ ਅੱਗੇ ਤੋਂ ਅੱਗੇ ਪੀੜ੍ਹੀ ਦਰ ਪੀੜ੍ਹੀ ਚੱਲਦੀਆਂ ਹੁੰਦੀਆਂ ਨੇ ਗੱਲਾਂ ਵੀ ਕਿਸ ਦਾ ਕੀ ਰੋਲ ਲਿਆ, ਕਿਸ ਵੇਲੇ ਕੀ ਰੋਲ ਲਿਆ, ਕੌਣ ਅਕਾਲ ਤਖਤ ਸਾਹਿਬ ਤੋਂ ਭਗੌੜਾ ਸੀ ਜਾਂ ਕੌਣ ਨਹੀਂ ਸੀ। ਤੇ ਹੁਣ ਇਹ ਵੀ ਤਾਂ ਭੱਜਣ ਵਾਲੀ ਗੱਲ ਸੀ ਨਾ ਜਿਹੜੀ ਉਹਨਾਂ ਨੇ ਕੀਤੀ। ਅੱਜ ਤਾਂ ਉਹਨਾਂ ਨੂੰ ਬੜਾ ਵਧੀਆ ਮੌਕਾ ਮਿਲਣਾ ਸੀ ਕਿ ਠੀਕ ਹੈ ਤੁਸੀਂ ਆਓ, ਤੇ ਜੇ ਨਹੀਂ ਸੀ, ਜੇ ਜ਼ਮੀਰ ਜਾਗੀ ਹੁੰਦੀ ਉਹਨਾਂ ਦੀ ਜਿਹੜੀ ਉਹਨਾਂ ਨੇ ਕਹੀ ਹੈ, ਹਾਲਾਂਕਿ ਜ਼ਮੀਰ ਜ਼ਮੂਰ ਉੱਥੇ ਵੀ ਨਹੀਂ ਜਾਗੀ। ਉੱਥੇ ਵੀ ਜਦੋਂ ਅਸਤੀਫਾ ਦੇਣ ਦੀ ਗੱਲ ਕੀਤੀ ਹੈ, ਜਸਟੀਫਾਈ ਕਰਕੇ ਗਏ ਨੇ ਆਪਣੇ ਆਪ ਨੂੰ ਕਿ ਮੈਂ ਨਹੀਂ ਕੀਤਾ, ਇਹ ਤਾਂ 12-14 ਮੈਂਬਰ ਸੀ, ਕਹਿੰਦੇ ਬਹੁਤ ਸੰਮਤੀ ਨਾਲ ਅੰਤਰਿਮ ਕਮੇਟੀ 'ਚ ਫੈਸਲਾ ਹੋਇਆ ਤੇ ਸਭ ਨੇ ਕਿਹਾ, ਇਹਦਾ ਮਤਲਬ ਜਸਟੀਫਾਈ ਕੀਤਾ, ਜਿਵੇਂ ਉੱਥੇ ਕੀਤਾ ਉੱਪਰ ਆਕਾ ਨੇ। ਆਕਾ ਵੀ ਤਾਂ ਕਹਿੰਦਾ ਸੀ ਮੈਂ ਤਾਂ ਵੈਸੇ ਹੀ ਝੋਲੀ 'ਚ ਪਾ ਲਈਆਂ ਸਾਰੀਆਂ ਗੱਲਾਂ, ਤੇ ਅਦਰਵਾਈਜ਼ ਤਾਂ ਕਹਿੰਦਾ ਮੈਂ ਇਹ ਸਾਰਾ ਕੁਛ ਨਹੀਂ ਕੀਤਾ। ਝੋਲੀ 'ਚ ਪਾਉਣ ਦਾ ਮਤਲਬ ਵੀ ਇਹ ਮੈਂ ਕੀਤਾ ਕੁਛ ਨਹੀਂ ਹੈ, ਮੈਂ ਪਵਾ ਲਈਆਂ, ਚਲੋ ਜੋ ਵੀ ਵਿਵਾਦ ਨੂੰ ਖਤਮ ਕਰਨ ਲਈ ਪਵਾ ਲਈਆਂ। ਤਾਂ ਪਰ ਕਈ ਗੱਲਾਂ ਇਹਦੇ 'ਚ ਨਿਕਲ ਕੇ ਆਉਂਦੀਆਂ, ਜਿਵੇਂ ਮੈਂ ਸਮਝਦਾ ਇਹ ਸਾਰੀ ਗੱਲ ਦੇ ਵਿੱਚ ਜੇ ਕੋਈ ਸਭ ਤੋਂ ਵੱਡਾ ਤੇ ਵੱਖਰਾ ਤੇ ਧਰਮ ਸੰਕਟ ਚੋਂ ਨਿਕਲ ਕੇ ਸਟੈਂਡ ਲਿਆ, ਉਹ ਇਕਬਾਲ ਸਿੰਘ ਝੂੰਦਾਂ ਨੇ ਲਿਆ। ਇਕਬਾਲ ਸਿੰਘ ਝੂੰਦਾਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉਹ ਪ੍ਰਧਾਨ ਸਾਹਿਬ ਦੇ ਆਕਾ ਦੇ ਬਹੁਤ ਨੇੜੇ ਹੈ, ਔਰ ਨੇੜੇ ਹੈ ਤਾਂ ਹੀ ਤਾਂ ਦੇਖੋ ਨਾ, ਜਿਹੜਾ ਸਰਪ੍ਰਸਤ ਬਣਾਇਆ ਸੀ ਸੁਖਦੇਵ ਸਿੰਘ ਢੀਂਡਸਾ, ਜਦੋਂ ਪੰਥਕ ਏਕਤਾ ਹੋਈ, ਗੋਡੀ ਹੱਥ ਲਾਏ, ਬੜਾ ਕੁਛ ਕੀਤਾ, ਲੇਕਿਨ ਜਦੋਂ ਲੋਕ ਸਭਾ ਦੀ ਟਿਕਟ ਦੇਣੀ ਸੀ, ਪੁੱਛਿਆ ਨਹੀਂ। ਉਹਨਾਂ ਨੂੰ ਤਾਂ ਲੱਗਦਾ ਸੀ ਪਰਮਿੰਦਰ ਢੀਂਡਸਾ ਨੂੰ ਮਿਲੂ, ਦਿੱਤੀ ਇਕਬਾਲ ਸਿੰਘ ਝੁੰਦਾ ਨੂੰ ਦਿੱਤੀ ਨਾ। ਤੇ ਹੁਣ ਇਕਬਾਲ ਸਿੰਘ ਝੁੰਦਾ ਇੰਨਾ ਨੇੜੇ ਹੋਵੇ ਤੇ ਝੁੰਦੇ ਦੇ ਪਹਿਲਾਂ ਵੀ ਸਟੈਂਡ ਲਿਆ, ਜਦੋਂ ਇਹ ਕਿਹਾ ਸੀ ਕਿ ਆਪਦੀ ਜੋ ਝੁੰਦਾ ਕਮੇਟੀ ਜਿਹਨੂੰ ਕਹਿੰਦੇ ਆ ਵੀ ਲੀਡਰਸ਼ਿਪ ਤਬਦੀਲੀ ਦੀ ਗੱਲ ਹੈ, ਤੇ ਹੁਣ ਵੀ ਝੁੰਦਾ ਦਾ ਜਿਹੜਾ ਸਟੈਂਡ ਹੈ ਜਿਹੜਾ ਬਿਲਕੁਲ ਮੈਂ ਕਹਿਣਾ ਕਿ ਉਹਦੀ ਪ੍ਰਸ਼ੰਸਾ ਕਰਨੀ ਬਣਦੀ ਹੈ ਕਿ ਇਹ ਕਿਹਾ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਨਾਲ ਆ, ਤੇ ਬਿਲਕੁਲ ਇਹਦਾ ਮਤਲਬ ਹੈ ਕਿ ਤੁਸੀਂ ਠੀਕ ਨਹੀਂ, ਤੁਸੀਂ ਅਕਾਲ ਤਖਤ ਸਾਹਿਬ ਨਾਲ, ਮਤਲਬ ਤਾਂ ਇਹੀ ਨਿਕਲਦਾ ਨਾ। ਤੋ ਮਨਪ੍ਰੀਤ ਵਾਲੀ ਤਾਂ ਚਲੋ ਪਹਿਲਾਂ ਵੀ ਪਤਾ ਹੀ ਸੀ ਕਿ ਉਹ ਤਾਂ ਆਪਦਾ ਉਹ ਵੱਖਰੇ ਤੌਰ ਤੇ ਵੱਖਰੀ ਸੁਰ ਹੈ ਉਹਦਾ, ਸਿਧਾਂਤਕ ਤੌਰ ਤੇ ਸਟੈਂਡ ਉਹਦਾ ਵੱਖਰਾ, ਭਾਵੇਂ ਠੀਕ ਹੈ, ਇਹ ਨਹੀਂ ਕਿ ਗਲਤ ਸਟੈਂਡ ਉਹਦਾ। ਸੋ ਜਿਹੜੇ ਗੁਰਪ੍ਰਤਾਪ ਸਿੰਘ ਵਡਾਲਾ ਜਾਂ ਸੰਤਾ ਸਿੰਘ ਮਹਿਤਪੁਰੀ, ਉਹ ਤਾਂ ਹੈ ਹੀ ਉੱਧਰ ਦੂਜੇ ਪਾਸੇ ਸੀ, ਬੀਬੀ ਦੀ ਵੀ ਬੀਬੀ ਕਿਸੇ ਪਾਸੇ ਨਹੀਂ। ਤੋ ਇਹ ਸਾਰੀ ਗੱਲਬਾਤ 'ਚ ਹੁਣ ਪੰਜ ਮੈਂਬਰੀ ਕਮੇਟੀ ਦੀ ਮੀਟਿੰਗ ਤਾਂ ਹੋ ਗਈ ਤੇ ਅਕਾਲ ਤਖਤ ਸਾਹਿਬ ਕੋਲ ਜਾਣ ਦਾ ਫੈਸਲਾ ਹੋ ਗਿਆ, ਲੇਕਿਨ ਦੂਜੇ ਪਾਸੇ ਤੁਹਾਨੂੰ ਕੀ ਲੱਗਦਾ ਕਿ ਭਰਤੀ ਕਮੇਟੀ ਜੇ ਚਲੋ ਜਥੇਦਾਰ ਸਾਹਿਬ ਕੀ ਕਰਦੇ ਨੇ? ਹੁਣ ਇੱਕ ਗੱਲ ਮੈਂ ਹੋਰ ਦੱਸਦਾ ਜੀ, ਕਈ ਵਾਰੀ ਲੋਕ ਪੁੱਛ ਲੈਂਦੇ ਵੀ ਜਥੇਦਾਰ ਨੂੰ ਐਂ ਕਰਨਾ ਚਾਹੀਦਾ। ਉਹ ਭਾਈ ਜਥੇਦਾਰ ਥਾਣੇਦਾਰ ਨਹੀਂ ਹੁੰਦਾ। ਜਥੇਦਾਰ ਦਾ ਕੋਈ ਇਸ ਤਰ੍ਹਾਂ ਦਾ ਨਹੀਂ ਕੋਈ ਉਹਦੇ ਕੋਲ ਫੌਜ ਆ ਵੀ ਇਹ ਮਨਾ ਲਾਂਗੇ ਜਾਂ ਕੋਈ ਸਜ਼ਾ ਦੇ ਦੂ। ਸਜ਼ਾ ਤਾਂ ਆਹੀ ਹੈ, ਜਦੋਂ ਜਥੇਦਾਰ ਨੇ ਕਹਿਤਾ ਕਿ ਅਕਾਲ ਤਖਤ ਸਾਹਿਬ ਦੇ ਮੁਤਾਬਕ ਜੋ ਸਿੰਘ ਸਾਹਿਬਾਨ ਦੇ ਹੁਕਮ ਹੋਇਆ ਸੀ ਉਹਦੇ ਮੁਤਾਬਕ ਤੁਸੀਂ ਚੱਲੇ, ਨਹੀਂ ਚੱਲੇ ਤਾਂ ਇਹਦਾ ਮਤਲਬ ਹੈ ਕਿ ਤੁਸੀਂ ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋ। ਬਸ ਇਹ ਕਿਤੇ ਫੈਸਲਾ ਤਾਂ ਫਿਰ ਲੋਕਾਂ ਨੇ ਕਰਨਾ ਨਾ, ਸੰਗਤ ਨੇ ਕਰਨਾ, ਪੰਥ ਨੇ ਕਰਨਾ। ਤਾਂ ਫਿਰ ਇੱਕ ਵਾਰੀ ਉਹੀ ਗੱਲ ਯਾਦ ਕਰਨੀ ਪੈਂਦੀ ਹੈ, ਸ਼ਾਹ ਮੁਹੰਮਦ ਅੰਤ ਨੂੰ ਉਹੀ ਸੀ ਜੋ ਕਰੇਗਾ ਖਾਲਸਾ ਪੰਥ ਵੀ ਆ। ਤਾਂ ਜਥੇਦਾਰ ਨੇ ਤਾਂ ਹੁਣ ਵੀ ਇਹੀ ਹੋਣਾ ਹੈ। ਹੁਣ ਕਿ ਜਥੇਦਾਰ ਦੋ ਹੀ ਗੱਲਾਂ ਕਰ ਸਕਦਾ, ਜਾਂ ਤਾਂ ਜਥੇਦਾਰ ਇਹ ਕਰ ਸਕਦਾ ਕਿ ਜਥੇਦਾਰ ਕਹਿ ਸਕਦਾ ਕਿ ਭਾਈ ਸਾਹਿਬ ਹੁਣ ਤੁਸੀਂ ਜਿਹੜਾ ਹੈ ਨਾ ਜਿਹੜੀ ਕਮੇਟੀ ਹੈ ਮੈਂ ਦੋ ਮੈਂਬਰ ਹੋਰ ਪਾਉਣਾ, ਤੁਸੀਂ ਫਿਰ ਕਰੋ, ਪਰ ਉਹ ਤਾਂ ਆਪਦੀ ਕਰੀ ਬੈਠੇ ਨੇ। ਇਹ ਤਾਂ ਜਥੇਦਾਰ ਨੂੰ ਪਤਾ ਨਾ, ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਪਤਾ ਇਸ ਗੱਲ ਦਾ ਕਿ ਭਰਤੀ ਤਾਂ ਉਹ ਕਰੀ ਬੈਠੇ, ਉਹ ਤਾਂ 35 ਲੱਖ ਤੇ ਤੁਰੇ ਫਿਰਦੇ ਨੇ। ਤੋ ਇਸੇ ਕਰਕੇ ਤਾਂ ਭੂੰਦੜ ਨੇ ਜਿਹੜਾ ਹੈ ਜਦੋਂ ਜਵਾਬ ਦੇਤਾ, ਪ੍ਰੈਸ਼ਰ ਨਹੀਂ ਝੱਲ ਸਕਿਆ ਜਥੇਦਾਰ ਧਾਮੀ, ਉਦੋਂ ਬਾਅਦ ਹੀ ਤਾਂ ਇਹ ਸਾਰੀ ਘਟਨਾ ਧਾਮੀ ਦੇ ਅਸਤੀਫੇ ਦੀ ਤੇ ਇਹ ਅਸਤੀਫੇ ਦੀ ਵਾਪਰੀ ਹੈ। ਜਾਂ ਫਿਰ ਇਹ ਹੈ, ਇਹ ਕੈਲਕੂਲੇਟਡ ਹੈ। ਜਦੋਂ ਬਡੂੰਗਰ ਸਾਹਿਬ ਦਾ ਆਉਂਦਾ ਅਸਤੀਫਾ, ਉਦੋਂ ਤਾਂ ਕੈਲਕੂਲੇਟਡ ਗੱਲ ਹੈ। ਵੈਸੇ ਬਡੂੰਗਰ ਸਾਹਿਬ ਦੀ ਸਿਹਤ ਵੀ, ਉਮਰ ਵੀ, ਇਹ ਕੋਈ ਭਰਤੀ ਕਰਾਉਣ ਵਾਲੀ ਤਾਂ ਲੱਗਦੀ ਨਹੀਂ ਸੀ। ਪਤਾ ਨਹੀਂ ਮਤਲਬ ਉਹਨਾਂ ਨੂੰ ਲੱਗਿਆ, ਪਰ ਬਡੂੰਗਰ ਸਾਹਿਬ ਕਿਉਂਕਿ ਸਾਰੀ ਉਮਰ ਉਹ ਜਥੇਬੰਦਕ ਢਾਂਚੇ, ਜਦੋਂ ਵੀ ਕਦੇ ਇਲੈਕਸ਼ਨ ਹੁੰਦੀ ਸੀ, ਉਹਨਾਂ ਨੂੰ ਆਫਿਸ ਇੰਚਾਰਜ ਬਣਾਇਆ ਜਾਂਦਾ ਸੀ, ਉਹਨਾਂ ਨੂੰ ਪਤਾ ਸਾਰੇ ਕੰਮ ਦਾ। ਹੋ ਸਕਦਾ ਇਹ ਸੋਚ ਕੇ ਉਹਨਾਂ ਨੂੰ ਦੁਬਾਰਾ ਪਾਇਆ ਗਿਆ ਹੋਵੇ। ਇਸ ਸਾਰੀ ਗੱਲਬਾਤ 'ਚ ਭੰਬਲ ਭੂਸਾ ਤਾਂ ਹੋਰ ਵੱਧ ਗਿਆ, ਸੰਕਟ ਹੋਰ ਵੱਧ ਗਿਆ। ਅੱਜ ਜਿਹੜੀ ਮੀਟਿੰਗ ਹੋਈ ਹੈ, ਇਸ ਮੀਟਿੰਗ ਦੇ ਵਿੱਚ ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ ਕਿ ਇੱਕ ਵਿਆਹ ਦੇ ਵਿੱਚ ਇਹਨਾਂ ਦੇ ਇੱਕ ਬਹੁਤ ਅਹਿਮ ਮੈਂਬਰ, ਉਹ ਮੈਨੂੰ ਮਿਲੇ ਸੀ ਤੇ ਉਹਨਾਂ ਨੇ ਮੀਟਿੰਗ ਦੀ ਗੱਲ ਵੀ ਕੀਤੀ ਸੀ ਤੇ ਵੀ ਕਰਨੀ ਹੈ। ਪਰ ਹੁਣ ਗੱਲ ਇਹ ਹੈ ਕਿ ਮੀਟਿੰਗ ਤੋਂ ਬਾਅਦ ਜੋ ਹੁਣ ਅਕਾਲ ਤਖਤ ਸਾਹਿਬ ਨੂੰ ਕਿਹਾ ਤੇ ਉਹਨਾਂ ਨੂੰ ਮਿਲਣਗੇ, ਮੰਨ ਲਓ ਵੀ ਅਕਾਲ ਤਖਤ ਸਾਹਿਬ ਨੇ ਕਹਿਤਾ ਵੀ ਹੁਕਮ ਨਹੀਂ ਮੰਨੇ, ਉਦੋਂ ਬਾਅਦ ਕੁਛ ਨਹੀਂ, ਦੋ ਹੀ ਗੱਲਾਂ ਰਹਿ ਗਈਆਂ ਵੀ ਦੁਬਾਰਾ ਬੁਲਾਉਂਗੇ, ਦੁਬਾਰਾ ਬੁਲਾਉਣੇ ਤੇ ਵੈਸੇ ਤਾਂ ਪਹਿਲਾਂ ਵੀ ਉਹਨਾਂ ਨੇ ਕਿਹੜਾ ਹੁਕਮ ਮੰਨ ਲਿਆ ਪੂਰਾ, ਉਹੀ ਤਾਂ ਕਹਿੰਦੇ ਸੀ ਧਾਰਮਿਕ ਸਜ਼ਾ ਪੂਰੀ ਕਰ ਲਈ, ਤਾਂ ਹੁਕਮ ਨੂੰ ਵੀ ਕਿਸ਼ਤਾਂ 'ਚ ਮੰਨਦੇ ਨੇ। ਉਹ ਤਾਂ ਕਹਿੰਦੇ ਨੇ ਵੀ ਇਹ ਤਾਂ ਹੈਗੀ। ਉਹ ਨਾਲ ਜਿਹੜੇ ਨੇ ਜਥੇਦਾਰ ਹਰਪ੍ਰੀਤ ਸਿੰਘ ਨੇ ਕਿਹਾ ਨਾ, ਕੁਝ ਪੰਜ ਸੱਤ ਬੰਦੇ ਨੇ ਜਿਨ੍ਹਾਂ ਦੀ ਆਪਦੀਆਂ ਲਾਲਸਾਵਾਂ ਨੇ, ਉਹ ਇੱਕ ਬਸ ਬੰਦੇ ਦੀ ਜਿਹੜੀ ਉਹਨੂੰ ਬਚਾਉਣ ਲਈ ਇਹ ਸਾਰਾ ਕੁਝ ਕਰ ਰਹੇ ਨੇ। ਤੋ ਉਹ ਤਾਂ ਫਿਰ ਹਾਲੇ ਵੀ ਕਾਇਮ ਹੈ। ਜੇ ਉਦੋਂ ਨਹੀਂ ਮੰਨੇ, ਹੁਣ ਕਿਵੇਂ ਮੰਨ ਲੈਣਗੇ? ਤੋ ਇਸ ਕਰਕੇ ਗੱਲ ਤਾਂ ਹੁਣ ਬੜੀ ਸਪਸ਼ਟ ਜਿਹੀ ਹੋ ਰਹੀ ਹੈ। ਸ਼ਾਇਦ ਇਹ ਗੱਲ ਦਾ ਨਿਰਣਾ ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਜਿਹੜੀ ਹੈ ਉਹਨਾਂ ਨੂੰ ਲੱਗ ਗਿਆ ਪਤਾ, ਔਰ ਇਸੇ ਕਰਕੇ ਉਹ ਮੀਟਿੰਗਾਂ ਵੀ ਕਰ ਰਹੇ ਨੇ, ਜਿੱਥੇ ਜਾਂਦੇ ਨੇ ਉਹ ਹਮਲੇ ਸ਼ੁਰੂ ਕਰਤੇ। ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ, ਉਹਦੇ 'ਚ ਰਘੂਜੀਤ ਸਿੰਘ ਵਿਰਕ ਤੇ ਬੜੇ ਤਿੱਖੇ ਹਮਲੇ ਕੀਤੇ ਨੇ। ਉਹਨੂੰ ਤਾਂ ਕਰਪਟ ਸ਼ੋਅ ਕਰਨ ਦੀ ਗੱਲ ਕੀਤੀ ਹੈ, ਜੇ ਕਹਿੰਦਾ ਮੈਂ ਜਾਂਚ ਦੀ ਮੰਗ ਕਰ ਲਈ, ਕਰੋੜਾਂ ਰੁਪਏ ਦੀ ਕਰਪਸ਼ਨ ਦੀ ਗੱਲ ਕੀਤੀ ਹੈ। ਹਰਿਆਣਾ ਕਮੇਟੀ ਵੀ ਉਹਨੇ ਬਣਾਈ ਹੈ, ਉਹਦੀ ਕਿਰਪਾ ਨਾਲ ਬਣੀ ਹੈ। ਤੋ ਇਹ ਸਾਰੀਆਂ ਗੱਲਾਂ ਜਿਹੜੀਆਂ ਹੁਣ ਅੱਗੇ ਵਧ ਰਹੀਆਂ ਨੇ, ਤਾਂ ਪਤਾ ਤਾਂ ਇਹ ਵੀ ਲੱਗਿਆ ਕਿ ਉਹ ਦਿੱਲੀ ਕਮੇਟੀ ਵਾਲੇ ਇੱਧਰੋਂ ਇਹ ਜਿਹੜੇ ਦੂਜੇ ਦਰਸ਼ਨ ਸਿੰਘ ਧਾਲੀਵਾਲ ਆਏ ਹੋਏ ਨੇ, ਸਰਜੀਤ ਸਿੰਘ ਰੱਖੜਾ ਦੇ ਘਰ ਮੀਟਿੰਗ ਵੀ ਹੈ, ਸ਼ਾਇਦ ਕੱਲ੍ਹ ਨੂੰ ਹੈ। ਇਹ ਵੀ ਆਪਦੀ ਤਿਆਰੀ 'ਚ ਹੁਣ ਲੱਗੇ ਹੋਏ ਨੇ। ਤੋ ਜੇ ਤਾਂ ਤੁਸੀਂ ਬਹੁਤ ਵਾਰ ਲੋਕ ਕਹਿੰਦੇ ਨੇ ਕਿ ਜੀ ਬਾਦਲ ਕੋਲ ਪੈਸਾ, ਇਸ ਕਰਕੇ ਜੇ ਪੈਸੇ ਪਾਰਟੀ ਚਲਾਉਂਦੀ ਹੈ, ਪਾਰਟੀ ਪੈਸੇ ਦੇ ਨਾਲ ਚੱਲਦੀ ਹੈ, ਫਿਰ ਦਰਸ਼ਨ ਸਿੰਘ ਧਾਲੀਵਾਲ, ਸਰਜੀਤ ਸਿੰਘ ਰੱਖੜਾ ਕੋਲ ਘੱਟ ਪੈਸਾ ਹੈ, ਉਹ ਵੀ ਚੱਲ ਸਕਦੀ ਹੈ ਕਹਾਣੀ। ਤੋ ਦਿੱਲੀ ਵਾਲਿਆਂ ਨੇ ਵੀ ਬੁਲਾਇਆ ਹੋਇਆ। ਯਾਨੀ ਹੁਣ ਤਾਂ ਇੱਕ ਮੈਨੂੰ ਲੱਗਦਾ ਕਿ ਲਾਈਨ ਖਿੱਚੀ ਜਾ ਚੁੱਕੀ ਹੈ। ਇਹਦੇ 'ਚ ਤਾਂ ਬਸ ਇੱਕੋ ਹੀ ਗੱਲ ਹੋ ਸਕਦੀ ਹੈ, ਜੇ ਤਾਂ ਜਥੇਦਾਰ ਸਾਹਿਬ ਦੁਬਾਰਾ ਮੀਟਿੰਗ ਬੁਲਾ ਕੇ ਇਹਨਾਂ ਨੂੰ ਦੁਬਾਰਾ ਕਾਲ ਕਰਦੇ ਨੇ, ਅਕਾਲ ਤਖਤ ਸਾਹਿਬ ਤੇ ਤਲਬ ਕਰਦੇ ਨੇ, ਫਿਰ ਤਾਂ ਫਿਰ ਇਹੀ ਹੈ ਵੀ ਉਦੋਂ ਬਾਅਦ ਤਾਂ ਛੇਕਣ ਵਾਲੀ ਗੱਲ ਹੋ ਜੀ, ਸਜ਼ਾ ਤਾਂ ਦੇਖ ਹੀ ਲਈ ਹੈ। ਤੇ ਜਾਂ ਉਹਨਾਂ ਦੇ ਛੇਕਣ ਵਰਗੀ ਗੱਲ ਹੋਏਗੀ ਜੇ ਉਹਨਾਂ ਨੇ ਕਹਿਤਾ ਵੀ ਹੁਕਮ ਜਿਹੜਾ ਹੈ ਇਨ ਬਿਨ ਲਾਗੂ ਕਰੋ, ਨਹੀਂ ਹੋਇਆ, ਤੇ ਉਦੋਂ ਬਾਅਦ ਜਿਹੜਾ ਹੈ ਪੰਥ ਨੇ ਫੈਸਲਾ ਕਰ ਹੀ ਲੈਣਾ, ਦੇਖ ਲੈਣਾ ਵੀ ਕੌਣ ਅਕਾਲ ਤਖਤ ਸਾਹਿਬ ਤੋਂ ਭਗੌੜੇ ਨੇ। ਅੱਜ ਦੀ ਜਿਹੜੀ ਮੀਟਿੰਗ ਹੈ ਉਹ ਉਸ ਪਾਸੇ ਨੂੰ ਇੱਕ ਕਦਮ ਹੈ, ਇੱਕ ਲਾਈਨ ਇਹਨਾਂ ਨੇ ਜ਼ਰੂਰ ਖਿੱਚਤੀ ਕਿ ਅਸੀਂ ਤੁਹਾਡੇ ਨਾਲ ਹਾਂ, ਅਸੀਂ ਅਕਾਲ ਤਖਤ ਸਾਹਿਬ ਦੇ ਪ੍ਰਤੀ ਸਮਰਪਿਤ ਹਾਂ, ਅਕਾਲੀ ਦਲ ਸਾਨੂੰ ਸਹਿਯੋਗ ਨਹੀਂ ਦੇ ਰਿਹਾ, ਮਤਲਬ ਕਿ ਉਹ ਅਕਾਲ ਤਖਤ ਸਾਹਿਬ ਤੋਂ ਭਗੌੜਾ ਹੈ। ਜਿਹੜੀ ਗੱਲ ਗਿਆਨੀ ਹਰਪ੍ਰੀਤ ਸਿੰਘ ਕਹਿ ਰਿਹਾ ਵੀ ਇਹ ਭਗੌੜਾ ਦਲ ਹੈ, ਕਹਾਣੀ ਅੱਜ ਉਧਰ ਨੂੰ ਚਲੀ ਗਈ। ਇਹ ਗੱਲ ਜ਼ਰੂਰ ਅੱਜ ਦੀ ਮੀਟਿੰਗ ਚੋਂ ਨਿਕਲੀ ਹੈ। ਬਸ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।